Peeri Fakiri Rang channel ਦੇਖ ਰਹੀਆਂ ਸਾਰੀਆਂ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਮੈਂ ਹਾਜ਼ਰ ਹੋਇਆ, ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਲੌਂਗ ਦੀ ਧੂਣੀ ਬਾਰੇ। ਲੌਂਗ ਦੀ ਧੂਣੀ ਦੇਣ ਦੇ ਨਾਲ ਘਰ ਦੇ ਵਿੱਚੋਂ ਕਿੱਦਾਂ ਤੁਸੀਂ ਸਾਰੀ ਨੈਗੇਟਿਵਿਟੀ ਨੂੰ ਕੱਢ ਸਕਦੇ ਹੋ, ਜੋ ਇੱਲ ਬਲਾਵਾਂ ਸਿਰਫ ਲੌਂਗ ਦੀ ਧੂਣੀ ਦੇ ਨਾਲ ਹੀ ਸਾਰਾ ਕੁਝ ਇਹ ਤੁਸੀਂ ਸੈੱਟ ਕਰ ਸਕਦੇ ਹੋ। ਲੌਂਗ ਦੀ ਧੂਣੀ ਕਿੱਦਾਂ ਦੇਣੀ ਹੈ, ਕਿਸ ਤਰੀਕੇ ਨਾਲ ਦੇਣੀ ਹੈ, ਕਿਸ ਪ੍ਰਕਾਰ ਦੇਣੀ ਹੈ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਸਭ ਤੋਂ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਜਿਹੜੀ ਲੌਂਗ ਦੀ ਧੂਣੀ ਹੈ ਉਹਦੇ ਬਾਰੇ ਕਿ ਉਹਦੇ ਨਾਲ ਕਿੱਦਾਂ ਸਾਰੀ ਘਰ ਦੇ ਵਿੱਚੋਂ ਤੁਸੀਂ ਨੈਗੇਟਿਵਿਟੀ ਦੂਰ ਕਰ ਸਕਦੇ ਹੋ। ਘਰ ਦੇ ਵਿੱਚੋਂ ਇੱਲ ਬਲਾਵਾਂ, ਕੋਈ ਵੀ ਤੁਹਾਡੇ ਘਰ ਦੇ ਉੱਤੇ ਕੋਈ ਚੱਕਰ ਚੱਲਿਆ ਹੋਵੇ ਕੋਈ ਕਿਸੇ ਪ੍ਰਕਾਰ ਦਾ, ਉਹਦੇ ਨਾਲ ਧੂਣੀ ਦੇ ਨਾਲ ਸਾਰਾ ਤੁਸੀਂ ਸੈੱਟ ਕਰ ਸਕਦੇ ਹੋ। ਤਾਂ ਧੂਣੀ ਨੂੰ ਕਿੱਦਾਂ ਦੇਣਾ ਆ, ਵੀਡੀਓ ਨੂੰ ਹੁਣ ਸ਼ੁਰੂ ਤੋਂ ਲੈ ਕੇ ਦੇਖ ਕੇ ਸੁਣ ਲੈਣਾ ਚੰਗੀ ਤਰ੍ਹਾਂ, ਕੱਲੀ ਕੱਲੀ ਗੱਲ ਸਮਝ ਲਿਓ, ਕਿਉਂ ਕਰਕੇ ਇਹ ਜਿਹੜੇ ਢਾਲੇ ਹੁੰਦੇ ਆ ਬਹੁਤ ਕੰਮ ਦੇ ਹੁੰਦੇ ਆ। ਇਹ ਬੜੀਆਂ ਮੁਸ਼ਕਲਾਵਾਂ ਦੇ ਨਾਲ ਢਾਲੇ ਅਸੀਂ ਤੁਹਾਡੇ ਸਾਹਮਣੇ ਪੇਸ਼ ਕਰੀਦੇ ਆ, ਕਿਉਂ ਕਰਕੇ ਇਹ ਢਾਲੇ ਜਿੰਨਾ ਕੁ ਕੰਮ ਤੇਜ਼ ਕਰਦੇ ਆ, ਓਨਾ ਸਾਨੂੰ ਕੋਈ ਮੰਤਰ ਜਾਂ ਪਾਠ ਕਰਨ ਨਾਲ ਕੰਮ ਨਹੀਂ ਹੁੰਦਾ ਜਿੰਨਾ ਇਸ ਢਾਲਿਆਂ ਨਾਲ ਹੋ ਜਾਂਦਾ। ਅਤੇ ਇਸ ਕਰਕੇ ਇਸ ਢਾਲੇ ਨੂੰ ਚੰਗੀ ਤਰ੍ਹਾਂ ਸੁਣ ਕੇ ਕਰ ਲੈਣਾ। ਹੁਣ ਤੁਹਾਡੇ ਘਰ ਦੇ ਵਿੱਚ ਕੋਈ ਚੀਜ਼ ਆ ਗਈ ਹੈ, ਬੁਰੀ ਚੀਜ਼ ਆ ਗਈ ਕਿਸੇ ਪ੍ਰਕਾਰ ਦੀ, ਕੋਈ ਨੈਗੇਟਿਵ ਐਨਰਜੀ ਕਹਿ ਲਓ, ਜਿੱਦਾਂ ਕੋਈ ਹੋਰ ਭੂਤ ਪ੍ਰੇਤ, ਕੋਈ ਬਾਹਰਲੀ ਚੀਜ਼ ਤੁਹਾਡੇ ਘਰ ਦੇ ਵਿੱਚ ਐਂਟਰ ਕਰ ਗਈ ਜਾਂ ਕਿਸੇ ਨੇ ਭੇਜ ਦਿੱਤੀ, ਜਾਂ ਕੋਈ 100 ਦੁਸ਼ਮਣ ਹੁੰਦੇ ਆ ਕੋਈ ਭੇਜਣ ਵਾਲੇ, ਕਿਸੇ ਨੇ ਕੁਛ ਵੀ ਇੱਦਾਂ ਦਾ ਕਾਰਾ ਕਰ ਦਿੱਤਾ, ਉਹਦੇ ਨਾਲ ਤੁਹਾਡੇ ਘਰ ਦੀ ਜੋ ਹਾਲਾਤ ਆ, ਸਥਿਤੀ ਆ, ਸਾਰੀ ਵਿਗੜ ਜਾਂਦੀ ਹੈ। ਘਰ ਦੇ ਵਿੱਚ ਬਿਮਾਰ ਠਮਾਰ ਹੋਣ ਲੱਗ ਪੈਂਦੇ ਨੇ ਜਾਨਵਰ, ਘਰ ਦੇ ਵਿੱਚ ਕੋਈ ਕੁੱਤਾ ਜਾਂ ਕੋਈ ਹੋਰ ਪਸ਼ੂ ਡੰਗਰ ਹੋਵੇ, ਉਹ ਵੀ ਬਿਮਾਰ ਹੋ ਜਾਂਦੇ ਨੇ। ਇਹਦੀ ਨਿਸ਼ਾਨੀ ਇਹ ਆ, ਜਦੋਂ ਘਰ ਦੇ ਵਿੱਚ ਕੋਈ ਇੱਦਾਂ ਦਾ ਇਲਮ ਹੁੰਦਾ ਜਾਂ ਕੋਈ ਚੀਜ਼ ਕਿਸੇ ਤੇ ਛੱਡਦੇ ਆ, ਜਾਂ ਫਿਰ ਪਸ਼ੂ ਬਿਮਾਰ ਹੁੰਦੇ ਨੇ, ਜਾਂ ਫਿਰ ਕੁੱਤੇ ਬਿਮਾਰ ਹੋਣਗੇ, ਜਾਂ ਫਿਰ ਕੋਈ ਇਲੈਕਟ੍ਰੋਨਿਕ ਚੀਜ਼ਾਂ ਜਿਸ ਤਰ੍ਹਾਂ ਸਭ ਤੋਂ ਪਹਿਲਾਂ ਉਹਨਾਂ ਦੇ ਉੱਤੇ ਅਟੈਕ ਹੁੰਦਾ ਆ, ਕੋਈ TV ਸੜ ਗਿਆ, ਕੋਈ ਫੋਨ ਸੜ ਗਿਆ, ਕੋਈ ਇੱਦਾਂ ਦੀਆਂ ਚੀਜ਼ਾਂ ਦੇ ਉੱਤੇ ਜਦੋਂ ਤੁਹਾਡੇ ਪ੍ਰਭਾਵ ਪੈਂਦਾ ਹੈ, ਇਹ ਨੈਗੇਟਿਵਿਟੀ ਦਾ ਕੋਈ ਬਾਹਰਲੀ ਸ਼ਕਤੀ ਜਿਹੜੀ ਹੁੰਦੀ ਹੈ ਕਿਸੇ ਨੇ ਛੱਡੀ ਤੁਹਾਡੇ ਉੱਤੇ ਕਾਲਾ ਇਲਮ ਕਰਕੇ, ਉਹਦੇ ਨਾਲ ਇਹ ਚੀਜ਼ਾਂ ਹੁੰਦੀਆਂ। ਪਰ ਅਸੀਂ ਇਹਨਾਂ ਨੂੰ ਸਾਫ਼ ਕਰਨ ਦੇ ਬਹੁਤ ਢਾਲੇ ਪਹਿਲਾਂ ਵੀ ਪਾਏ ਆ ਅਤੇ ਤੁਹਾਨੂੰ ਅੱਗੇ ਵੀ ਦਿੰਦੇ ਰਵਾਂਗੇ। ਇਹ ਜਿਹੜੇ ਢਾਲੇ ਆ, ਇਹਨਾਂ ਦੇ ਨਾਲ ਤੁਹਾਡਾ ਵੀ ਬਹੁਤ ਭਲਾ ਹੁੰਦਾ ਆ। ਇਸ ਕਰਕੇ ਤੁਸੀਂ ਇਹ ਵੀਡੀਓ ਅੱਗੇ ਤੋਂ ਕਿਸੇ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਦਿਆ ਕਰੋ, ਤਾਂ ਕਿ ਅਗਲੇ ਦਾ ਵੀ ਭਲਾ ਹੋਵੇ, ਤੁਸੀਂ ਇਹਦਾ ਫਾਇਦਾ ਲਓ। ਅਤੇ ਦੋਸਤੋ, ਹੁਣ ਇਸ ਢਾਲੇ ਨੂੰ ਜਿਹੜਾ ਕਰਨ ਦਾ ਤਰੀਕਾ ਕਿੱਦਾਂ ਆ, ਇਹ ਜਿਹੜਾ ਢਾਲਾ ਹੈ ਨਾ, ਕਿਸੇ ਵੀ ਤੁਸੀਂ ਮੰਗਲਵਾਰ ਤੋਂ ਕਰਨਾ ਆ, ਠੀਕ ਹੈ, ਮੰਗਲਵਾਰ ਵਾਲੇ ਦਿਨ ਕਰਨਾ ਆ। ਕਰਨਾ ਕੀ ਆ, ਤੁਸੀਂ ਕੀ ਕਰਨੇ ਆ, ਤੁਸੀਂ ਘੱਟੋ ਘੱਟ ਨਹੀਂ ਤੇ 200 ਗ੍ਰਾਮ, 100-200 ਗ੍ਰਾਮ ਲੌਂਗ ਲੈ ਆਉਣੇ ਆ ਘਰੇ, ਠੀਕ ਹੈ। ਲੌਂਗ ਲੈ ਕੇ ਆਉਣੇ ਆ, ਉਹਦੇ ਵਿੱਚੋਂ ਤੁਸੀਂ 51 ਲੌਂਗ, 50 ਤੇ ਇੱਕ 51 ਲੌਂਗ ਹੈ, ਉਹ ਕੀ ਕਰਨੇ ਆ ਤੁਸੀਂ ਲੈ ਕੇ ਜਾਣੇ ਆ। 50 ਲੌਂਗ ਜਿਹੜੇ 51 ਲੌਂਗ ਹੈ, ਉਹਨਾਂ ਨੂੰ ਤੁਸੀਂ ਕਿਸੇ ਵੀ ਮੰਦਰ ਦੇ ਵਿੱਚ ਲੈ ਕੇ ਜਾਣਾ ਜਿੱਥੇ ਹਨੂੰਮਾਨ ਜੀ ਦਾ ਮੂਰਤੀ ਹੋਵੇ, ਜਿੱਥੇ ਹਨੂੰਮਾਨ ਜੀ ਦਾ ਕੋਈ ਬਹੁਤ ਵੱਡੀ ਜਿਹੜੀ ਸਿੱਧ ਮੂਰਤੀ ਹੁੰਦੀ, ਜਿੱਥੇ ਸਿੱਧ ਮੰਦਰ ਹੋਵੇ, ਜਿੱਥੇ ਪੂਜਾ ਹੁੰਦੀ ਹੋਵੇ, ਉਹ ਤੁਸੀਂ 51 ਲੌਂਗ ਉੱਥੇ ਰੱਖਣੇ ਆ। 51 ਲੌਂਗ ਹਨੂੰਮਾਨ ਜੀ ਦੇ ਚਰਨਾਂ ਦੇ ਵਿੱਚ ਰੱਖ ਲੈਣੇ ਆ। ਰੱਖਣ ਤੋਂ ਬਾਅਦ ਤੁਸੀਂ ਕੀ ਕਰਨਾ, ਉੱਥੇ ਬੈਠ ਕੇ ਤੁਸੀਂ ਹਨੂੰਮਾਨ ਚਾਲੀਸੇ ਦਾ ਪਾਠ ਕਰ ਸਕਦੇ ਹੋ। ਜੇ ਹਨੂੰਮਾਨ ਚਾਲੀਸੇ ਦਾ ਪਾਠ ਨਹੀਂ ਕਰਦੇ ਜਾਂ ਨਹੀਂ ਆਉਂਦਾ, ਨਹੀਂ ਪੜ੍ਹ ਸਕਦੇ, ਸਮਾਂ ਘੱਟ ਹੈ, ਤਾਂ ਤੁਸੀਂ ਹਨੂੰਮਾਨ ਜੀ ਦਾ 108 ਵਾਰ ਨਾਮ ਲੈ ਲੈਣਾ। 108 ਵਾਰ ਹਨੂੰਮਾਨ ਜੀ ਦਾ ਨਾਮ ਲੈ ਕੇ ਉੱਥੇ ਅਰਦਾਸ ਬੇਨਤੀ ਕਰਨੀ ਹੈ ਕਿ ਹਨੂੰਮਾਨ ਜੀ ਨੂੰ ਇਹ ਬੇਨਤੀ ਕਰਨੀ ਹੈ ਕਿ ਸਾਡੇ ਇਹ ਜਿਹੜੇ ਲੌਂਗ ਹੈ, ਅਸੀਂ ਤੁਹਾਡੇ ਦਰਬਾਰ ਤੋਂ ਸਿੱਧ ਕਰਕੇ ਲੈ ਕੇ ਚੱਲੇ ਹਾਂ, ਇਹਨਾਂ ਉੱਤੇ ਲੌਂਗ ਉੱਤੇ ਆਪਣੀ ਐਸੀ ਕਿਰਪਾ ਕਰੋ ਕਿ ਸਾਡੇ ਘਰ ਦੇ ਵਿੱਚ ਜੋ ਵੀ ਇੱਲ ਬਲਾਵਾਂ, ਜਿਹੜੀਆਂ ਵੀ ਬੁਰੀਆਂ ਸ਼ਕਤੀਆਂ ਭੇਜੀਆਂ ਹੋਈਆਂ, ਕੋਈ ਵੀ ਨੈਗੇਟਿਵ ਐਨਰਜੀ ਜਾਂ ਭੂਤ ਪ੍ਰੇਤ ਜੋ ਵੀ ਸਾਡੇ ਘਰ ਦੇ ਵਿੱਚ ਵਾਸ ਕਰ ਰਹੇ ਨੇ, ਕਿਸੇ ਨੇ ਕੁਛ ਛੱਡਿਆ ਜਾਂ ਭੇਜਿਆ, ਉਹਨਾਂ ਨੂੰ ਇਸ ਲੌਂਗ ਦੀ ਧੂਣੀ ਜਾਂ ਇਸ ਜਿਹੜੇ ਤੁਹਾਡੇ ਤੋਂ ਲੌਂਗ ਹੈ ਇਹਦੀ ਅਸੀਂ ਧੂਣੀ ਦੇਣੀ ਹੈ ਅਤੇ ਇਸ ਲੌਂਗ ਦੀ ਧੂਣੀ ਦੇ ਨਾਲ ਜਿੰਨੀ ਵੀ ਘਰ ਦੀ ਨੈਗੇਟਿਵਿਟੀ ਹੈ ਸਾਰੀ ਚਲੀ ਜਾਵੇ। ਤੁਸੀਂ ਜਿਹੜੇ ਉਹ 108 ਵਾਰ ਮੰਤਰ ਪੜ੍ਹੇ ਹੋਏ ਜਾਂ ਫਿਰ ਹਨੂੰਮਾਨ ਜੀ ਦਾ ਨਾਮ ਲਏ ਜਾਂ ਹਨੂੰਮਾਨ ਚਾਲੀਸਾ ਪੜ੍ਹਿਆ ਹੋਇਆ, ਤਾਂ ਉਸ ਲੌਂਗ ਨੂੰ ਘਰੇ ਲੈ ਆਉਣਾ। ਘਰ ਲਿਆ ਕੇ ਉਹ ਜਿਹੜੇ ਤੁਸੀਂ 200 ਗ੍ਰਾਮ ਜਿਹੜੇ ਲੌਂਗ ਲਏ ਹੋਣੇ ਉਹਦੇ ਵਿੱਚ ਮਿਕਸ ਕਰ ਲੈਣੇ, ਸਾਰੇ ਮਿਲਾ ਲੈਣੇ ਚੰਗੀ ਤਰ੍ਹਾਂ। ਮਿਲਾਉਣ ਤੋਂ ਬਾਅਦ ਤੁਸੀਂ ਰੋਜ਼ ਕੀ ਕਰਨਾ ਆ, ਸ਼ਾਮ ਨੂੰ ਦਿਨ ਢਲੇ 7 ਵਜੇ ਤੋਂ ਬਾਅਦ 8 ਕੁ ਵਜੇ ਨਾ 7 ਲੌਂਗ ਚੱਕਣੇ ਆ। 7 ਲੌਂਗ ਤੁਸੀਂ ਘਰ ਦੇ ਵਿੱਚ ਗੈਸ ਦੇ ਉੱਤੇ ਜਾਂ ਕਿਤੇ ਵੀ ਚੁੱਲ੍ਹੇ ਉੱਤੇ ਉਹਨੂੰ ਤਵੇ 'ਤੇ 7 ਲੌਂਗ ਰੱਖ ਕੇ ਉਹਨਾਂ ਨੂੰ ਸਾੜ ਦੇਣਾ। ਲੌਂਗ ਇੱਦਾਂ ਸੜਨੇ ਚਾਹੀਦੇ ਆ ਕਿ ਲੌਂਗ ਇੱਕਦਮ ਪੂਰੇ ਲਾਲ ਹੋ ਜਾਣ। ਫਿਰ ਤੁਸੀਂ ਉਹ ਜਿਹੜਾ ਲੌਂਗ ਜਿਹੜੇ ਲਾਲ ਹੋਏ ਹੋਣੇ ਆ, ਸਾਰਾ ਉਹਦਾ ਧੂੰਆਂ ਸਾਰਾ ਘਰ ਦੇ ਵਿੱਚ ਦਿਖਾਉਣਾ ਆ, ਪੂਰੇ ਘਰ ਦੇ ਵਿੱਚ ਉਹਨੂੰ ਫੈਲਾਉਣਾ ਆ। 7 ਲੌਂਗਾਂ ਨੂੰ ਘੁਮਾ ਕੇ ਅੱਗੇ ਪਿੱਛੇ ਕੋਈ ਖੂੰਜਾ ਜਾਂ ਬਾਥਰੂਮ ਕੁਛ ਨਹੀਂ ਛੱਡਣਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਆ, ਜਿਹੜੇ ਉਹ 7 ਲੌਂਗ ਨੇ ਉਸੇ ਤਰ੍ਹਾਂ ਜਿਹੜਾ ਤਵੇ ਉੱਤੇ ਰੱਖੇ ਹੋਣਗੇ, ਤਵੇ 'ਤੇ ਹੀ ਰੱਖਣੇ ਆ, ਇਹਨੂੰ ਕਿਸੇ ਗੋਟੇ 'ਤੇ ਨਹੀਂ ਸਾੜਨਾ, ਤਵੇ 'ਤੇ ਰੱਖ ਕੇ ਇਹਨੂੰ ਸਾੜਨਾ। ਅਤੇ ਉਹ ਜਿਹੜੇ 7 ਦੇ 7 ਲੌਂਗ ਹੈ ਉਹ ਤੁਸੀਂ ਘਰ ਦੀ ਟੋਇਲਟ ਦੇ ਵਿੱਚ ਪਾ ਕੇ ਉੱਤੋਂ ਪਾਣੀ ਪਾ ਦੇਣਾ, ਉੱਤੋਂ ਵਾਸ਼ ਕਰ ਦੇਣਾ, ਟੋਇਲਟ ਦੇ ਵਿੱਚ ਸੁੱਟਣੇ ਇਹ 7 ਲੌਂਗ। ਬਸ ਇੰਨਾ ਕੰਮ ਕਰਕੇ ਦੇਖਿਓ, ਘਰ ਦੇ ਵਿੱਚੋਂ ਸਾਰੀ ਨੈਗੇਟਿਵਿਟੀ ਚਲੇ ਜਾਵੇਗੀ, ਤੁਹਾਡੇ ਘਰ 'ਚ ਬਰਕਤ ਪਵੇਗੀ। ਇਹੀ ਸਾਡੀ ਵੀਡੀਓ ਸੀ, ਜੇ ਚੰਗੀ ਲੱਗੀ ਹੈ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ ਦੀ।